ਬੱਕਰੀ ਹੈ
ਕਿਹੜੀ ਆ ਪੱਟ
ਆ ਬੱਟ ਚੁੰਗੂ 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 ਉਹ ਨਹੀਂ ਖੜੇ ਕਾਹਨੂੰ ਕਾਣੀ ਕਰ ਦੂ ਬੱਕਰੀ ਨੂੰ।
ਜੰਗਲਾਂ ਦੇ ਕੋਈ ਨਹੀਂ ਫਿਰ। ਉਹ ਪਤਾ ਐ ਅਗਲਾ ਕਹਿੰਦਾ ਪਤਾ ਨਹੀਂ ਹੋਰ ਹੀ ਨਾ ਹੋਵੇ ਕਿਸੇ।
ਨਾ ਨਾ ਇਹ ਲੈਂਦੀ ਆ ਬੱਕਰੀ।
ਫੇਰ ਮੂਰੇ ਵੀ ਗੱਭਣਾ ਪਰ ਦੇਵਾਂ ਕਹਿ ਕੇ ਨਹੀਂ ਲੈਂਦੇ।
ਚਲੋ ਦਾ ਮਹੀਨੇ ਵੀ ਨਹੀਂ ਹੋਊ।
ਹੋਈ ਆ।
ਦੂਜੇ ਤੀਜੇ ਹੋ ਗਏ।
ਇਹ ਦੂਜੇ ਸੂਈ ਹੋਈ ਆ ਵੀਰੇ। ਹਾਂ ਦੂਜੇ ਕਰ ਦੇ।
ਥੋੜਾ ਪਾ ਦੇ।
ਪਾਉਣਾ।
ਠੀਕ ਆ, ਓਕੇ।
ਮਿਲ ਜਾਂਦੀ ਉੱਥੇ ਪਿੰਡੋਂ ਹੀ।
ਬੱਕਰੀਆਂ।
ਪਿੰਡੋਂ।
ਅੱਛਾ।
ਦੁੱਧ ਤਾਂ ਕਿਲੋ ਕਿਲੋ ਕਰਾ।
ਕਿਲੋ ਕਿਲੋ ਹੈਗਾ ਹੁਣ ਹੈਗਾ ਬੰਦਾ ਇੰਨਾ ਬਹੁਤ ਦੇਣੀ ਆ।
ਆ ਤਾਂ ਵਾਦੀ ਕੱਢ ਦੂੰ, ਆਹ ਤਾਂ ਡੇਢ ਕਿਲੋ ਮੰਨ ਕੇ ਚੱਲ ਯਾਰ।
ਕਿਲੋ ਕਿਲੋ ਹੀ ਮੰਨ ਕੇ ਚੱਲ ਯਾਰ, ਰੇਟ ਦੇ ਕੀ ਹੋ ਯਾਰ ਹੁਣ।
ਝੂਠ ਬੋਲਣ ਦਾ ਕੋਈ ਫਾਇਦਾ ਨਹੀਂ। ਜਿਹੜੀ ਗੱਲ ਸੱਚ ਬੋਲ ਕੇ ਦਿੱਤੀ ਜਾਵੇ ਉਹਦੇ ਵਰਗੀ ਰੀਸ ਨਹੀਂ ਹੈ।
ਦੋ ਕਿਲੋ ਤੜਕੇ, ਦੋ ਕਿਲੋ ਸ਼ਾਮ।
ਇੱਕ ਟਾਈਮ ਦਾ ਦੋ ਕਿਲੋ ਆ, ਦੋਹਾਂ ਦਾ ਦੋਹਾਂ ਦਾ ਕਿਲੋ ਕਿਲੋ।
ਚਾਰ ਕਿਲੋ ਦੁੱਧ ਹੋ ਗਿਆ।
ਇਹ ਜੀ ਦੋ ਕਿਲੋ ਇੱਕ ਦੋ ਕਿਲੋ ਕਟਾਉਂਦਿਆ ਕਰਨ, ਦੋ ਕਿਲੋ ਕਟਾਉਂਦਿਆ ਕਰਨ।
ਜੇ ਕੋਈ ਸੌ ਗ੍ਰਾਮ ਕੋਈ ਵੱਧ ਦਿੰਦੀ ਆ, ਇੱਕ ਘੱਟ।
ਬਾਕੀ ਉਹਦਾ ਦਾਣੇ ਪੱਤੇ ਆ।
ਬਾਕੀ ਦਾ ਹੁਣ ਲਵੇ ਸੇਵਾ ਵੱਧ ਹੋ ਗਈ, ਵੱਧ ਵੀ ਜਾਣਗੀਆਂ।
ਉਹ ਦਾਣੇ ਤੇ ਉਹ ਤਾਂ।
ਜੇ ਸੇਵਾ ਘੱਟ ਗਈ, ਘੱਟ ਵੀ ਜਾਣਗੀਆਂ।
ਜੀ ਕਣਕ ਇਹਨਾਂ ਨੂੰ ਦੋ ਦਿਨ ਪਾ ਦੇ, ਦੋ ਦਿਨਾਂ ਚ ਦੱਸਣੀਆਂ ਵੀ ਅਸੀਂ ਦੁੱਧ ਦੇ ਦੀ।
ਹੈਂ?
ਦੋ ਦਿਨ ਪਾ ਨਾ।
ਉਹ ਕਣਕ ਦਾ ਅਸੀਂ ਹੁਣ ਲੈ ਕੇ ਗਏ ਆ, ਪਰ ਉਹ ਕਿਹੜੇ ਕਿਹੜੇ ਆ, ਮੈਂ ਕਹਿੰਦਾ ਕਣਕ ਹੁਣ ਉਹਨਾਂ ਨੂੰ ਆ ਖੁੱਲੀ ਪਾ ਰਹੇ ਆ।
ਚਲੋ ਜੀ ਐਂ ਕਰੋ ਹੁਣ, ਚਲੋ ਹਰੇ ਨਾ ਛੱਡੋ।
ਸਾਡਾ
ਜੇ ਕੁਝ ਪਾਉਣਗੇ ਅਮਰੀਕਾ।
ਉਹ ਤਾਂ ਮੇਰੀ ਜੇ ਜਿਹੇ ਜਿਹਾ ਬੰਦਾ
ਬਾਹਰ ਕਣਕ ਜਿੰਨਾ ਦੁੱਧ ਕਿਸੇ ਕਣਕ
ਉਹ ਅਮਰੀਕਾ ਉਹ ਅਮਰੀਕਾ ਬਾਈ ਜਦ ਹੁਣ ਬੱਕਰੀਆਂ ਖਰੀਆਂ ਨੇ, ਗਾਹਾਂ ਜਾ ਕੇ ਪਾਉਣਗੇ, ਕੱਢ ਲੈਣਗੇ।
ਜਿਹੇ ਜਿਹਾ ਬੰਦਾ ਉਹੋ ਜਿਹਾ ਮਿੱਠਾ ਹੋਊਗਾ।
ਮੈਂ ਉਹੀ ਗੱਲ ਕਰਦਾ।
ਜੇ ਸੰਗਲਾ ਦਿੰਦੇ ਜਿਹੜੇ ਮੋਟੇ ਮੈਂ ਮੰਗੂ ਫੇਰ ਦੇਖ ਖੜੇ ਨਾਬੇ ਇਹ।
ਉਹ ਤਾਂ ਫਿਰ ਜਿਹੇ ਜਿਹਾ ਗੁੜ ਪਾਵਾਂਗੇ ਉਹੋ ਜਿਹਾ ਮਿੱਠਾ ਹੋਊ।
ਹਾਂ, ਮੁੱਲ ਕਰ ਜਾਇਜ਼ ਜੇ ਬੱਕਰੀਆਂ ਵੇਚਣੀਆਂ ਨੇ।
ਇਹ ਵੇਚਣੀਆਂ ਨੇ।
ਵੇਚਦਾ ਨਹੀਂ ਬੱਚੇ ਖਾਤਰ ਨਹੀਂ।
ਦੋ ਦੋ ਅਸੀਂ ਗੱਲਾਂ ਨਹੀਂ ਕਰਦੇ ਆ।
ਜੇ ਦੋ ਗੱਲਾਂ ਜੀ ਨਿਬੇੜ ਦੇਣੀਆਂ ਨੇ, ਇਹ ਬਾਹਲਾ ਲੰਬਾ ਚੌੜਾ ਕੰਮ ਨਹੀਂ ਕਰਦੇ।
ਤੁਹਾਨੂੰ ਦੱਸਾਂ ਸਦੀਕ।
ਹੂੰ।
ਐ ਨਹੀਂ ਮੈਂ ਕਹਿੰਦਾ, ਮੈਂ ਉਹ ਜਿਹੜੀ ਮੰਡੀ ਆ ਨਾ ਮੁੱਲਾ ਕੋਲ, ਛੇ ਮਹੀਨੇ ਹੋ ਗਏ ਮੈਨੂੰ ਗਏ ਨੂੰ।
ਹੂੰ।
ਬਸ ਉਹ ਪਤਾ ਨਹੀਂ ਕੀ ਸਾਲਾ ਧਾਗਾ ਕਰਿਆ ਹੋਇਆ, ਉੱਧਰਲੇ ਪਾਸੇ ਨੂੰ ਵੀ ਨਹੀਂ ਕਰਨੀ ਜਾਂਦੀ। ਨਹੀਂ ਆਹ ਬੱਕਰੀਆਂ ਆਈਆਂ ਨਾ ਮੇਰੇ ਕਿਤੇ ਬੱਕਰੀਆਂ ਉੱਥੇ ਮੈਂ ਪੰਜ ਮਿੰਟਾਂ 'ਚ ਵੇਚ ਕੇ ਮੁੜ।
ਉਹ ਚਲੋ ਦਾ ਯਾਰ ਮੈਨੂੰ ਪਤਾ ਕੱਲ ਮੈਂ ਮੰਡੀ 'ਚ ਜਾਣ ਗਿਆ ਹੈ ਕੱਲ ਫਿਰ ਗੱਲ
ਮੈਨੂੰ ਦੋ ਬੰਦੇ ਨੇ ਫੋਨ ਲਾਇਆ ਵੀ ਤੂੰ ਜੋੜੀ ਬੱਕਰੀਆਂ ਦੀ ਲੈ ਕੇ ਹੋਣੀ ਆ, ਮੈਂ ਕਿਹਾ ਵੀ ਨਹੀਂ।
ਕੱਲ ਫਿਰ ਗੱਲ ਭੜਕਾਈਆਂ ਨੇ।
ਆਹ ਲਾਂਗਾ ਵੀਰੇ ਪਟਿਆਲੇ ਤੋਂ।
ਕੱਲ ਇਹਨਾਂ ਦੀ ਵੇਚੀ ਆ ਗੱਲ।
ਲੰਘ ਤੇ ਲੈਣਾ।
ਆਪਣੇ ਉੱਥੇ ਜਾਣਾ
ਰਿਸ਼ਤੇਦਾਰੀ ਇਹਦੀ।
ਕੱਲ ਗੱਭਣ ਬੱਕਰੀ ਵੇਚੀ ਆ ਅੱਡੇ ਕੱਲ ਪੰਜਾਹ ਹਜ਼ਾਰ ਦੀ ਨਾ ਉਹ ਨਵੀਂ ਬੜਾ ਜਾਂਦੀ।
ਸੈਂਤੀ ਇੰਚ ਕਰਦਾ ਪੂਰਾ ਬੱਕਰੀ ਦਾ।
ਜਾਇਜ਼ ਮੁੱਲ ਕਰੀ, ਜਾਇਜ਼ ਫਿਰ ਉਹਦਾ ਬਣ ਜੀ ਹੈ।
ਰੁਪਿਆ ਪਝੱਤਰ ਹਜ਼ਾਰ ਦੇ।
ਉਹ ਇਹ ਤਾਂ ਕਹਿੰਦਾ ਹੁੰਦਾ ਓਏ ਪੱਚੀ ਘੱਟ ਲੱਖ ਬਣਦਾ ਹੈ।
ਤੇ ਹੋਰ ਪਾ ਲਾ।
ਪੱਚੀ ਘੱਟ ਦਾ ਦੂਰ ਹੁੰਦਾ।
ਇਹਦਾ ਮੈਂ ਤਿੰਨ ਘੱਟ ਲੱਖ ਦੀ ਮਾਰੀ ਸੂਈ ਤੂੰ ਹੀ ਮੈਂ ਕਰ।
ਕਹਾਂ ਲੰਘ। ਇੱਧਰ ਦੇਖ।
ਇੱਕ ਮਿੰਟ ਆ ਗਿਆ। ਹੂੰ।
ਬਰਾਬਰ ਦੀਆਂ ਪੱਠਾ।
ਨਾ ਸਹੀ ਕੱਢੋ ਜੀ, ਜੇ ਤੁਹਾਡੇ ਮਨ ਲੱਗੀਆਂ ਤਾਂ ਸਹੀ ਕੱਢਿਓ।
ਅਭੀ ਹੋਣੇ ਵਾਲੀਆਂ ਬੱਸਾਂ।
ਇਹਦਾ
ਗੱਬਣਾ।
ਇਹ ਚਾਰ ਦੰਦ ਪੱਠ ਹੈ ਜੀ।
ਇਹ ਗੱਬਣ।
ਹੋਈ ਆ ਤਾਂ।
ਆਪ ਆਪਾਂ ਤਾਂ ਖਾਲੀ ਕਰਕੇ ਦੇਵਾਂਗੇ ਜੀ ਇਹ।
ਉਹ ਆ ਵੱਡੀਆਂ ਬੱਕਰੀਆਂ ਲੈ ਆ ਦੁੱਧ ਵਾਲੀਆਂ। ਇਹਨਾਂ 'ਚ ਕੀ ਹੈ? ਸੋਚੀ ਜੇ ਪੈ ਗਿਆ।
ਨਾ ਨਾ।
ਹਾਂ, ਉਰੇ ਆ।
ਕਿੱਥੇ?
ਧਨੌਲੇ ਜਾਣੀਆਂ ਪੱਕਾ ਮੈਂ ਸੋੜ ਬਹੁਤ ਹੈ।
ਹਾਂ, ਉਹਨੇ ਬੰਦੇ ਨੇ ਵੀ ਕਰਿਆ ਸੀ ਫੋਨ, ਕਹਿੰਦਾ ਆ ਜਾਓ, ਜੇ ਤਾਂ ਆਪਾਂ ਵੀਡੀਓ ਦਿਖਾਈ ਦਿੱਤਾ।
ਜਿਹਦਾ ਨੰਬਰ ਦਿੱਤਾ ਉਦੋਂ ਨਾ।
ਹੋਰ ਹੁਣ ਦੱਸ ਮੈਨੂੰ ਨਾ ਪੇ ਸਰਦਾਰਾ ਨਾ ਪੇ ਤੇ ਉਹ ਨਹੀਂ ਕਰ ਦਾਂਗਾ।
ਉਦੋਂ ਨਾ ਟੱਪੀ, ਹੁਣ ਤੈਨੂੰ ਦੱਸਦਾ।
ਬਈ ਤੁਹਾਡੀ ਜਦੋਂ ਮੈਨੂੰ ਕਹਿ ਦਿਓ ਵੀ ਬਸ ਬਾ- ਬੰਦ ਹੈ, ਉਦੋਂ ਬਾਅਦ ਜਦੋਂ ਉਹਨੇ ਦੇਣਾ ਦੇਊ ਨਾ ਸੀ ਕੋ ਵੀ ਨਹੀਂ ਉਰੇ ਆ ਮਾ ਮਾ ਆਹ ਖਾਨ ਸਾਹਿਬ ਜੀ।
ਆ ਗਈ ਜੀ।
ਲੈ ਬਾਈ, ਰੁਪਿਆ ਪੰਜਾਹ ਹਜ਼ਾਰ ਲੈ ਬਾਈ।
ਨਹੀਂ।
ਕੱਚੀ ਗੱਲ, ਮੈਂ ਵੀ ਚਾਲੀ ਚੂਲੀ ਲਾਉਂਦਾ ਹੈਗਾ ਹੁਣ।
ਕੱਲੀ ਆ ਪੰਜਾਹ ਹਜ਼ਾਰ ਦੀ।
ਦੇਖ, ਤੂੰ ਵੀ ਖਾਣਾ, ਉਹ ਵੀ ਖਾਣਾ।
ਮੈਂ ਵੀ ਖਾਣਾ ਹੈ।
ਇੱਧਰ ਆ ਜਾਓ, ਤਿੰਨੇ ਖਾਨ ਖਾਨ ਟੱਕਰ ਗਏ ਹੁਣ। ਤਿੰਨੇ ਖਾਨ ਹੋ ਤੁਸੀਂ।
ਲਓ ਬਈ, ਪੂਰਾ ਲੱਗ ਗਿਆ ਆ ਦੋ ਬੱਕਰੀਆਂ ਦੇ ਉੱਤੇ।
ਤਿੰਨੇ ਮੁਸਲਮਾਨ ਹੈ। ਕੱਚਾ ਗਿਆ ਇੱਕ ਮਿੰਟ, ਇਹ ਕਹਿੰਦੇ ਚਾਲੀ ਲਾ ਮਹਾ, ਨਹੀਂ ਗਲਤ ਕੰਮ ਯਾਰ, ਪੱਕਾ ਮੁੱਲ ਲਾ ਮਹਾ ਯਾਰ, ਜੇ ਧੰਨ ਅੰਦਰ ਲਾਓ ਨਾ।
ਇਹ ਤਾਂ ਘਰ 'ਚ ਜਾਣੀ ਆ ਤੁਹਾਡੇ।
ਹੁਣ ਤੂੰ ਰਾਹ ਪਾ ਦੇ ਵੀ ਤੂੰ ਲੈ ਜਾ ਬੱਕਰੀਆਂ, ਉਹਨਾਂ ਦੇ ਦੇ ਗੁਰੇ ਦੇ ਨਾ ਸਰਦਾਰਾਂ ਦੀ ਬੱਕਰੀਆਂ।
ਬੱਕਰੀਆਂ ਲਿਆ ਸੱਤਰ ਹਜ਼ਾਰ ਦੀ।
ਹੁਣ ਇੱਕ ਜੀ ਨੇ ਇੱਕ ਜੀ ਨਿਬੇੜਨਾ।
ਪਕਾਈ ਕਰਨ ਦਾ ਕੀ?
ਇੱਕ ਜੀ ਨਿਬੇੜ ਰਹੀ ਹੁਣ।
ਨਹੀਂ ਜੇ
ਖੜ ਜਾ, ਇੱਕ ਜੀ ਨਿਬੇੜ ਰਹੀ ਹੈ।
ਆ ਮੇਰੀ ਗੱਲ ਸੁਣ, ਤਿੰਨੇ ਖਾਨ ਖਾਨ ਇਕੱਠੇ ਹੋਏ ਹੋਣ।
ਨਾ ਹੁਣ ਤਾਂ ਤੈਨੂੰ ਮੈਂ ਛੱਡ ਕੇ ਰਹੂੰਗਾ ਬਾਈ, ਨਾ ਤਾਂ ਮੈਂ ਤੈਨੂੰ ਕਿਸਾਈਆਂ ਚ ਪਾਵਾਂ, ਤੈਨੂੰ ਹਜ਼ਾਰ ਨਹੀਂ, ਤੈਨੂੰ ਦੋ ਹਜ਼ਾਰ ਨਹੀਂ, ਤੈਨੂੰ ਪੰਜ ਹਜ਼ਾਰ ਨਹੀਂ, ਮੈਂ ਤਾਂ ਕਹਾਂ ਕਿ ਜੀ ਨਿਬੇੜ ਦੂੰ ਯਾਰ, ਦੇਣਾ ਨਹੀਂ ਨਹੀਂ ਭਈ ਆਦਾ ਇਹ ਆਪਦੇ ਘਰੇ, ਤੂੰ ਆਪਦੇ ਘਰੇ।
ਨਹੀਂ, ਕੋਈ ਗੱਲ ਨਹੀਂ ਵੀਰੇ, ਜੇ ਚੰਗੇ ਹੋਣਗੇ ਫਿਰ ਆਪਾਂ ਹਾਂ ਕਰਾਂਗੇ।
ਨਾ ਤਾਂ ਮੈਂ ਵੇਚੂ ਬੱਕਰੇ ਤੇਰੇ ਚੰਗੇ ਜੀ ਵਿਕਣਗੀਆਂ, ਹੁਣ ਤੇਰੀ ਮਰਜ਼ੀ ਹੈ।
ਦੇਖ ਇੱਕ ਮਿੰਟ, ਮਾਲ ਦਾ ਮੁੱਲ ਮਿਲਿਆ ਆਪਾਂ ਫੜਾ ਦਾਂਗੇ ਬਾਈ ਨੂੰ, ਖੁਸ਼ ਹੋ ਦੇਵਾਂਗੇ, ਲੈ ਜਾ।
ਸੱਠ ਹਜ਼ਾਰ ਦੇ ਬੱਕਰੇ ਹੋ ਗਏ ਯਾਰ, ਜਾਂ ਬਾਰਾਂ ਹੋਇਆ ਸੱਠ ਹਜ਼ਾਰ ਤੇ ਦਸ ਹਜ਼ਾਰ ਇਕੱਠੀ ਮਾਰਿਆ ਯਾਰ।
ਨਹੀਂ, ਤੂੰ ਕਿਹੜਾ ਕਮਲਾ ਬੌਲਾ ਕਾ ਹੋ ਗਿਆ?
ਹੋ ਫੇਰ ਹੁਣ ਕਿੱਥੇ ਖੰਨਾ ਤੂੰ ਯਾਰ?
ਨਹੀਂ, ਤੂੰ ਕਮਲਾ, ਕੋਈ ਗੱਲ ਨਹੀਂ, ਧੱਕਾ ਨਹੀਂ।
ਖੜੇ ਖੜੇ ਖੜੇ, ਕੋਈ ਨਹੀਂ, ਕੋਈ ਖੜ ਜਾ, ਕੋਈ ਗੁੱਸਾ ਕਰਾ ਕੋਈ ਨਹੀਂ। ਨਾ ਹੁਣ ਤੂੰ ਕਿੱਥੇ
ਜਮੇ ਨਾ ਬਹਿਸ ਕਰੋ ਆਪਾਂ ਨੂੰ ਇਹ ਹਾਂ।
ਨਾ ਹੁਣ ਤੂੰ ਕਿੱਥੇ ਕਹਿੰਦਾ, ਹੁਣ ਤੂੰ ਇਹ ਝਾਕ ਕੀ ਕਹਿੰਦੀ ਆ ਹੁਣ?
ਰਾਹ ਦੇ ਤਾਇਆ ਗੱਲ ਦਾ ਕਿਸੇ ਦਾ।
ਹਾਂ, ਰਾਹ ਤਾਂ ਵੇ ਹੁਣ ਤੂੰ ਮੈਨੂੰ ਕੋ- ਕੁੱਟੀ ਜਾਂਦਾ ਯਾਰ, ਤੂੰ ਬੰਦਾ।
ਦੋ ਹਜ਼ਾਰ ਹੋਰ ਘੱਟ ਕਰ ਲੈ।
ਯਾਰ ਹਜ਼ਾਰ ਤੂੰ ਪੱਕੀ ਗੱਲ ਦਾ।
ਬਾਈ ਯਾਰ, ਤੂੰ ਯਾਰ ਇੱਕ ਮਿੰਟ, ਤੂੰ ਆ ਕੱਲੀ ਕਾਲੀ ਬੱਕਰੀ ਦਾ ਦੇ।
ਤੇਰੇ ਸਾਹਮਣੇ ਤਾਂ ਸਾਰਾ ਕੁਝ ਮਿੱਟੀ ਵੀ ਆ, ਸੋਨਾ ਵੀ ਆ।
ਵੀਰੇ, ਰਾਹ ਲਾਤਾ ਇੱਕ ਮਾਰਾ, ਦੋ ਬੱਕਰੀਆਂ ਨੇ ਵੱਡੀਆਂ ਆਹ।
ਤੂੰ ਰਾਹ ਦੇ ਗੱਲ ਦਾ।
ਉਹ ਬੱਕਰੀ ਨਹੀਂ ਤੀਵੀਆਂ ਕਹਿੰਦੇ ਆ, ਉਹ ਬੱਕਰੀ ਨੇ।
ਚਾਚਾ ਕੀ ਕਹਿੰਦਾ ਇਹ?
ਮੈਂ ਸੱਠ ਹਜ਼ਾਰ ਲਾਤਾ ਯਾਰ।
ਇਹ ਕੀ ਕਹਿੰਦਾ?
ਇਹ ਦੋ ਹਜ਼ਾਰ ਘਟਿਆ।
ਕਿੰਨੇ ਚੋਂ?
ਸੱਤਰ ਚੋਂ।
ਸੱਤਰ ਚੋਂ।
ਪੱਕੀ ਜੀ ਗੱਲ ਹੋਰ ਕਹਿ ਲਾ।
ਉਹਦਾ ਹੱਥ ਕਰ ਯਾਰ।
ਛੱਡਦਾ।
ਨਾ ਹੁਣ ਕਿਸੇ ਨੂੰ ਛੱਡਾਂਗਾ, ਬੱਕਰੇ ਛੱਡਦੇ ਨੇ ਕਿਉਂ?
ਪਹਿਲੀ ਉਹਨੇ ਲਾ ਚੱਕਦਾ।
ਉਹ ਵੀਰੇ, ਕੱਲੀ ਪੰਜਾਹ ਹਜ਼ਾਰ ਦੀ।
ਉਹ ਖੜ ਜਾ ਤੂੰ, ਰਹਿ ਮਗਰ ਪੰਜਾਹ ਤੂੰ ਲੈ ਲਈ ਆਖਰੀ ਯਾਰ।
ਆ ਨਹੀਂ
ਨਹੀਂ, ਉਹ ਕੋਈ ਗੱਲ ਨਹੀਂ, ਨਹੀਂ, ਕੋਈ ਨਹੀਂ, ਦੇਵਾਂਗੇ ਖੁਸ਼।
ਦਿਲ ਕਰੇ ਲੈ।
ਆ ਗੱਲ ਖੜਿਆ ਤੇ ਦੋ ਹਜ਼ਾਰ ਹੋਰ ਪਾ।
ਨਹੀਂ ਮਹਾ।
ਉਹ ਕਿੱਥੇ ਗਿਆ ਤੂੰ?
ਉਹ ਮੈਂ ਤਾਂ ਤੈਨੂੰ ਹੁਣ ਲਵੇ ਲਾ ਕੇ ਗੱਲ ਦੱਸ।
ਉਹ ਕਿ-
ਇਹ ਅਠਾਹਠ ਦੀਆਂ ਕਹਿੰਦਾ, ਦੋ ਘੱਟ ਦੋ ਘੱਟ ਸੱਤਰ ਦੀਆਂ।
ਹੋਰ ਕਿੰਨਾ ਹੁੰਦਾ ਹੈ? ਨਾ ਕਾਇ ਕਰ ਲੈ, ਤੈਨੂੰ ਮੈਂ ਸੱਠ ਹਜ਼ਾਰ ਰੁਪਏ ਲਾ ਦੀ ਨਾ। ਉਹ ਗੱਪ ਹੋਣਾ ਮੇਰੀ ਹੱਥ ਲਾ ਦੀ ਜਦ ਕਿ ਦੇਣੇ ਦੀ ਨਹੀਂ ਨਾ ਸੀ ਯਾਰ, ਧੱਕੇ ਦਾ ਕਰਾਂ ਵੀ ਲਾਉਂਦੇ ਨੇ ਹੈਗੇ, ਤੂੰ ਕਹਾ ਵੀ ਬੰਦੇ ਆਪਾਂ ਮਾਰਦੇ ਨੇ ਹੈਗੇ।
ਆਪੀ ਵਾਲੀ ਗੱਲ ਕਰੀ।
ਜਾਂ ਪੰਜ ਹਜ਼ਾਰ ਸੱਠ ਚ ਹੋਰ ਪਾਪਾ ਯਾਰ, ਇੱਥੇ ਰੱਖ ਓ।
ਹੁਣ ਪਾਲਾ ਬੰਦੇ ਦਲੀਲ ਵਾਲੇ ਨੇ ਯਾਰ, ਕਦਰ ਕਰ।
ਓ ਯਾਰ ਭੈਣ ਦਾ ਇਹ ਵਿਚਾਰੇ ਉੱਤੇ ਮੇਰੇ ਮਗਰ ਫਿਰਦੇ ਨੇ ਯਾਰ ਬੰਦੇ।
ਕੋਈ ਗੱਲ ਨਹੀਂ ਫਿਰ।
ਖੁਸ਼ਾ ਤੂੰ?
ਖੁਸ਼ਾਂ ਪਾ ਯਾਰ।
ਠੀਕ ਆ ਗੱਲ ਯਾਰ।
ਲਓ ਵੀ ਪੂਰੀਆਂ ਪੈਂਹਠ ਹਜ਼ਾਰ ਦੀਆਂ ਹੋ ਗਈਆਂ।
ਚੱਲ ਓਏ। ਆ ਬੱਕਰੇ ਖਾ ਬਾਈ।
ਦਿਖਾਈ ਕਰਾਂ ਇੱਧਰ ਕਰਕੇ।
ਬਣਾਉਣੀ ਬੱਕੇ ਚੰਗੀ ਆ ਯਾਰ।
ਹਾਂ, ਬੱਕਰੇ ਦੀ।
ਲੈ ਦਿਖਾ।
ਆ ਦੋ ਆ ਬਾਈ।
ਲਓ ਵੀ ਇੱਕ ਤਾਂ ਆਹ ਬੱਕਰੀ ਹੋਈ ਆ ਸ਼ੇਰੀ, ਇੱਕ ਆਹ ਕਾਲੀ ਹੋਈ ਹੈਗੀ।
ਇੱਕ ਆਹ ਬੱਕਰੀ ਇਹਦੇ ਮਗਰ ਆਹ ਪੱਠ ਹੈਗੀ।
ਦੋ ਪੱਠਾਂ ਨੇ ਮਗਰ ਉਹਨਾਂ ਦੇ, ਇੱਕ ਇੱਕ ਪੱਠਾ ਮਗਰ।
ਇਹਦੇ ਮਗਰ ਆ ਪੱਠ ਹੈ।
ਲੰਗਰ ਨੂੰ ਮੈਂ ਜਾਣਦਾ ਜਿਹੜਾ
ਇਹ ਹੋਈਆਂ ਨੇਗੀਆਂ ਪੰਜ ਸੱਠ ਦੀਆਂ।
ਪੈਂਹਠ ਹਜ਼ਾਰ ਦੀਆਂ।
ਹਾਂ, ਇਹ ਨਿੰਮਾ ਮੈਂ ਲੈ ਕੇ ਆਇਆ ਸੀ।
ਠੀਕ ਹੈ।
ਆਹੋ, ਮੈਂ ਯਾਦ ਆ ਗਈ ਇਹਦੇ।
ਨਾ ਮੈਂ ਤੇ ਜ਼ਿਆਦਾ ਆ ਗਈ। ਹੁਣ ਇਹਨਾਂ ਦੇ ਇਹਨੂੰ ਦੱਸ ਹੁਣ ਕੀ
ਲਓ ਬਈ ਬੱਕਰੀਆਂ ਦੇਖ ਕੇ ਕਮੈਂਟ ਜ਼ਰੂਰ ਕਰਿਓ ਵੀ ਬਹੁਤ ਚੰਗੀਆਂ ਨੇ।
ਇਹਦਾ ਹੁਣ ਇਹਨਾਂ ਦਾ ਕੰਮ ਤਾਂ ਨਿਬੜ ਗਿਆ। ਇਹਦਾ ਕਿੰਨੇ ਪੈਸੇ ਮੰਗਦਾ ਹੈ?
ਇਹਦਾ ਪੱਚੀ ਹਜ਼ਾਰ।
ਤੇਰਾ ਬੰਦਾ ਹੈ ਨੀ ਕੋਈ?
ਬਾਅਦ ਨੂੰ ਮੈਂ ਬਥੇਰੇ ਭਾਈ ਨੇ ਇਹਨਾਂ ਖੱਪਰੀ ਨੇ।
ਇਹ ਇਹਨਾਂ ਕਿੰਨੇ ਪੈਸੇ ਮੰਗਦਾ ਹੈ?
ਹਾਂ ਹਾਂ, ਸੁਣਾ। ਇਹ ਜੋੜੀ ਦਾ ਪੰਤਾਲੀ।
ਇਹ ਐ ਕਰ ਮੇਰਾ ਪਰਾ ਹੁਣ ਇੱਕ ਅੰਦਰ ਅਰੇ ਉਹ ਨਾ ਧਰ, ਅੰਦਰ ਨਾ ਧਰ।
ਗਲਤ ਗੱਲ।
ਇਹ ਹਿਸਾਬ ਨਾਲ ਦੇ ਦੇ।
ਬੋਲ, ਕੋਈ ਗੱਲ ਨਹੀਂ, ਕਹੇ ਤੂੰ।
ਸਹੀ ਆ ਹੀ ਫੜਾ ਉਹਨਾਂ।
ਸਾਈ ਤੇਰੀ ਹੈਗੀ ਜੁੰਦਾ।
ਗੱਲ ਠੀਕ ਆ, ਇਹਦਾ ਸੌਦਾ ਹੋਇਆ ਲਾ ਦੋਨੇ ਪਾਪੀ ਹਜ਼ਾਰ ਦੀਆਂ।
ਨਹੀਂ।
ਉਹ ਬਾਪੀ ਨੇ ਯਾਰ ਕ- ਕ- ਇਕੱਠੇ ਰੁਪਏ ਪੱਟੇ ਜਾਂਦੇ ਨੇ।
ਤਾਂ ਕੋਈ ਨਾ, ਮਰਜ਼ੀ ਆ ਜੀ।
ਖੜ ਖੜ ਖੜ, ਲੋਕ ਪਹੀ ਖਾਨ ਸੀ ਉਹ ਰੋਕੋ ਮਾੜਾ ਖਾਨ ਜੀ ਰੋਕੋ। ਤੂੰ ਜਾਲ ਵੀ ਰੱਖਿਆ ਬੱਕੇ ਦਵਾਈਆਂ ਦੇ, ਤੈਨੂੰ ਧੱਕਾ ਨਹੀਂ ਨਾ ਕਰਨੇ, ਕਿਥੇ ਮਰਜ਼ੀ ਖੜਾ ਕੇ।
ਉਹ ਥੱਲੇ ਕਰਕੇ ਪਾਓ ਅਸੀਂ ਵੀ।
ਇਹ ਵੀ ਜਾਣ ਵਿਚਾਰੇ ਲੈ ਆਹੀ ਲੈ ਲਈ ਜੀ ਸਰਦਾਰ ਜੀ, ਆਹੀ ਲੈ ਲੈਣੇ।
ਆਪਾਂ ਕੋਲੇ ਆ।
ਹਾਂਜੀ।
ਉਰੇ ਆ, ਹੁਣ ਜਦੋਂ ਲਾ ਹੁੰਦਾ ਉਹ ਭੱਜ ਭੱਜ ਗਿਆ ਖਾਨ ਸਾਹਿਬ ਜੀ। ਆਹ ਪੱਠ ਪਾਲਾ ਮੇਰੇ ਕਹੇ, ਮੇਰੇ ਕਹੇ ਪੱਠ ਪਾਲਾ, ਬਿਨਾਂ ਪੁੱਛੇ।
ਚੱਲ ਪਾ ਲੈਨੇ ਆ, ਭਾ ਕਰਾ ਇਹਦਾ।
ਸਾਹਿਬ ਸਾਹਿਬ ਨਾ ਦੇ ਯਾਰ ਅਮਰੀਕ ਲੈ ਫੜ।
ਤੁਹਾਡੇ ਮੈਨੂੰ ਬੋਲ।
ਇਹ ਪਾ ਲੈਨੇ ਆ, ਭਾ ਕਰਾ ਦਾ।
ਕੀ ਐਵੇਂ?
ਆ ਫੜ ਫੜ ਪਿਆ ਜਾਂ ਪੱਠ ਪਾ ਵੀਹ ਹਜ਼ਾਰ ਦੀ।
ਨਹੀਂ ਹੁੰਦੀ ਵੀਰੇ।
ਉਹ ਦੱਸਾਂ ਕਰ ਇੱਕ ਮਿੰਟ, ਉਹ ਖੜ ਜਾ।
ਅਸੀਂ ਇੱਥੇ ਤੱਕ ਰੱਖੇ, ਸਾਡੀ ਵੀ ਰੱਖ ਲਾ ਹੁਣ।
ਰੱਖ ਦੇ।
ਮੈਂ ਮੁੱਲ ਨਹੀਂ ਕਰਿਆ ਜੀ।
ਰੱਖ ਦੇ।
ਇੱਥੇ ਭਾਈ ਆਇਆ, ਉਹ ਖੜਾ।
ਉਹ ਰੱਖ ਦੇ। ਕਿੰਨਾ?
ਪੈਂਤੀ ਹਜ਼ਾਰ ਬਾਹਰ ਭੇਜਦੇ ਨੇ ਉਹ।
ਇਹਨੇ ਵੀ ਕਹਤਾ ਤੇਰਾ ਦਿਲ ਕਰੇ ਸਾਡੇ ਕੋਲ ਜਾ।
ਯਾਰ ਦੱਸਾਂ ਕਰ ਇੱਕ ਮਿੰਟ ਖੜ ਜਾ। ਇਹ ਮੈਂ
ਮੈਂ ਤੈਨੂੰ ਤੁਹਾਡੀ ਰੂਹ ਨੂੰ ਕਿਹਾ ਵੀ ਪਹਿਲਾਂ ਹੀ ਪੱਚੀ ਹਜ਼ਾਰ ਕਹਿੰਦਾ।
ਇਹ ਤਾਂ ਲਵਾਉਣਾ, ਦੱਸਾਂ ਕਰ ਕੀ ਹੈ, ਇਹ ਨਾ ਮਿਲਦੀ ਆ ਕੋਈ ਮੈਨੂੰ ਨਹੀਂ ਸਕਦਾ ਹੈਗਾ।
ਤੂੰ ਐ ਕਰ, ਆ ਬੱਕਰੀਆਂ ਬਾਹਰ ਕੱਢ ਲਾ ਔਰ ਇਹ ਖੜਦੀ ਨਹੀਂ ਤਾਂ ਟੱਪ ਕੇ ਭੱਜ।
ਨਾ ਫੜ।
ਇਹ ਉਸ ਦੀ
ਦੇ ਦੇ ਬਸ ਹੁਣ, ਦੇ ਦੇ ਬਸ, ਮੋੜ ਨਾ ਮੋੜ ਨਾ।
ਯਾਰ ਹਜ਼ਾਰ ਹੋਰ ਪਾ ਦੇ ਯਾਰ, ਇੱਕੀ ਹਜ਼ਾਰ।
ਇੱਕੀ ਦੀ ਹੋ ਗਈ।
ਇੱਕੀ ਦੀ ਹੋ ਗਈ ਹੁਣ, ਇੱਕੀ ਦਾ।
ਨਾ ਹੜੋ ਹੋ ਇੱਕ ਮਿੰਟ ਖੜੋ ਲੈ ਹਮ ਬਾਈ ਕਿੱਥੇ ਜਾਊ?
ਦੇ ਦੇ ਅਮਰੀਕ ਹੁਣ।
ਬਾਈ ਹਜ਼ਾਰ ਬਾਹਰ ਰੱਖ, ਅੱਗੋਂ ਬਣਾ ਬੱਕ ਲੈ ਗਿਆ, ਬਾਈ ਦੀ ਹੋ ਗਈ ਯਾਰ।
ਦੇ ਦੇ, ਦੇ
ਇਹਦੇ ਪਿੱਛੇ ਨਾ ਕਹਿ ਤੂੰ ਮੈਨੂੰ ਨਾ। ਚੌਵੀ ਹਜ਼ਾਰ ਦੀ ਪੱਠ ਪਾ ਲਾ ਬਾਜੇ, ਤੇਰਾ ਪੈਰਾ ਬੰਦ ਦਾ ਪੈਰਾ।
ਉਹ ਕਿੱਧਰ ਭੱਗ ਕਿੱਧਰ ਭੱਗ ਗਿਆ ਉਹ?
ਓ ਰਿਆ
ਬਸ ਬਣ ਗਈ ਬੱਟ ਤਾਂ ਯਾਰ।
ਉਹ ਖੜਪਾ ਤੂੰ ਲਗੇ ਲੱਗ ਲੱਗ ਜਾ ਮੇਰੇ।
ਭਾਈ ਬਹੁਤ ਚੰਗੀ
ਬਣ ਗਈ।
ਉਹ ਖੜ ਜਾ ਤੂੰ, ਥਾਪੀ ਇੱਕ ਮਾਰ ਲੈ ਯਾਰ।
ਕੋਈ ਬੰਦਾ ਨਿੰਦ ਕੇ ਦਿਖਾਵੇ ਪਾਸੇ ਤਾਂ ਕਰਦੇ ਕੋਈ ਨਹੀਂ।
ਇਧਰ ਹੈ ਮੇਰੇ ਦਾ ਵੀ ਆਹ ਦੰਦਾਂ ਮੈਂ ਤੈਨੂੰ ਦਿਖਾਉਣਾ, ਖੜ ਜਾ।
ਕੋਈ ਗੱਲ ਤੇਰੇ ਕੋਲ ਹੀ ਵੀਰੇ।
ਦੋ ਦੰਦ ਆ ਬਾਈ। ਉਹ ਉਹ ਮੰਗੂ ਜੀ ਆਪਾਂ ਸੌਦਾ ਕਰਾਉਣ ਆਏ ਆ।
ਦਸ ਮੁੱਲ ਅਮਰੀਕ।
ਮੁੱਲ ਅਠਾਈ ਹਜ਼ਾਰ ਆ ਵੀਰੇ।
ਦੇਣਾ ਕਿੰਨੇ ਦਾ ਉਰੇ ਆ? ਉਹ ਵਿਚਾਰਾ ਭਗਤ ਬੰਦਾ ਯਾਰ।
ਕੋਈ ਗੱਲ ਕੋਈ ਗੱਲ ਨਹੀਂ।
ਅੱਜ ਕਿਸੇ ਪਾਸੇ ਨਹੀਂ ਆ।
ਅੱਜ ਇਹਦੇ ਕਿੰਨੀ ਆ ਰੋਟੀ?
ਅੱਜ ਤੇਰੇ ਕਿੰਨੀ ਉਹ ਵੱਡਾ ਹੀ, ਅੱਜ ਤੇਰੇ ਕਿੰਨੀ ਹੈ। ਹਾਂ ਦੱਸ ਮੇਰੇ ਹਿਸਾਬ ਨਾਲ ਦੇ ਯਾਰ।
ਲੈ ਵੀਰੇ ਆ ਜਾ।
ਲਓ ਬਈ, ਅਠਾਈ ਹਜ਼ਾਰ ਰੁਪਏ ਮੰਗਿਆ, ਦੋ ਦੰਦ ਬੱਚਾ ਗਾ।
ਕਿੰਨਾ ਮੰਗਿਆ?
ਜੱਡ ਅਠਾਈ ਹਜ਼ਾਰ।
ਹਾਂ, ਮੈਂ ਕਿਹਾ ਬਾਈ ਕਹੀ ਜਾਂਦਾ।
ਅਠਾਈ ਕਿਹਾ ਇਹਨੂੰ ਸੌ।
ਆ ਸਲਾਮ ਅਲੈਕਮ। ਦੀਜੇ ਕਿਹੜਾ ਮੰਡੀ ਚ ਦੁਨੀਆ ਮੰਗ ਮੰਗ ਤੁਰੀ ਫਿਰੂ। ਦੀਜੇ ਕਿਹੜਾ ਕੱਢ ਕੇ ਬੱਕ ਮੰਡੀ ਚੋਂ।
ਮੰਡੀ 'ਚ ਆਪਾਂ ਨੇ ਕਾਹਨੂੰ ਗੇੜਾ ਦੇਣਾ ਹੈ।
ਖੜ ਜਾ। ਨਹੀਂ ਆਰਾ ਨਹੀਂ ਆਇਆ ਵੀ ਆ ਪੱਠ ਨੂੰ ਕਹਦਾ ਮੈਂ ਆਈ ਵੀ ਪਿੱਛੇ ਲੈ ਜਾਣੀ ਹੈ।
ਓਏ ਆਹੋ, ਕੋਈ ਨਹੀਂ, ਵਿੱਚੇ ਲੈ ਲਈ ਹੈ।
ਹਾਂ, ਤੇ ਨਹੀਂ ਲੈਣੀਆਂ
ਵਧੀਆ ਪੱਠਾ ਬੱਕਰੀ।
ਇਹਦੀ ਹੈ।
ਕਿੰਨਾ ਕਿੰਨਾ ਚਿਰ ਦੇ ਕੱਪੜਾ ਨੀ ਵੀਰੇ?
ਕੱਪੜਾ ਦੀ ਕੋਈ ਗਾਰੰਟੀ ਨਹੀਂ ਹੁੰਦੀ।
ਹੁਣ ਤਾਂ ਦੇਖ ਗਰੰਟੀ ਮੈਂ ਦਿੰਦਾ ਨਹੀਂ ਬੱਕਰੀਆਂ ਨੂੰ, ਡੇਢ ਡੇਢ ਮਹੀਨਾ ਸਵਾ ਸਵਾ ਮਹੀਨਾ ਹੋ ਗਿਆ ਨੀ ਲੱਗੀਆਂ।
ਆਹ ਤਾਂ ਹੈਗੀ ਆ।
ਉਹ ਗੱਲ ਹੋਰ ਹੈ, ਮੀਂਹ ਪੈ ਗਿਆ, ਪਾਣੀ ਪੀ ਲਿਆ, ਬੱਕਰੀ ਫਰਿਆ ਹੋ ਜਾਂਦੀ ਹੈ।
ਇਹਦਾ ਨਹੀਂ ਲੱਗਦਾ। ਸਾਰੇ ਹੱਥ ਲਾ ਦੇ ਬਣਾ ਕਿੰਨੇ।
ਆ ਪਾਣੀ ਆ।
ਦੋ ਲਾਂਗੇ।